ਹਾਂਜੀ ਵੀਰੋ, ਮੈਂ ਸੈਕੰਡ SODHI TAARAK MEHTA KA ULTA CHASHMA। ਤੇ ਵੀਰੋ, ਫਿਲਮ ਆਈ ਇੱਕ Maa Jaye, ਤੇ ਮੈਨੂੰ ਕੱਲ ਪਰਸੋਂ ਤੋਂ ਵਿਦੇਸ਼ਾਂ ਤੋਂ ਫੋਨ ਆ ਰਿਹਾ ਕਿ ਫਿਲਮ ਬੜੀ ਵਧੀਆ ਯਾਰ, ਫਿਲਮ ਬੜੀ ਵਧੀਆ, ਪੰਜਾਬੀ ਸਿਨੇਮੇ 'ਚ ਪਹਿਲੀ ਵਾਰ ਕਿਸੇ ਨੇ ਇਹੋ ਜਿਹੀ ਫਿਲਮ ਬਣਾਈ ਨਚਾਰਾਂ ਭੰਡਾਂ ਤੋਂ ਹਟ ਕੇ। ਵੀਰੋ, ਲੋਕਾਂ ਦਾ ਵੀ ਹੁਣ ਜਿਹੜਾ ਨਚਾਰਾਂ ਭੰਡਾਂ ਨੇ ਪਿਛਲੇ 15 ਸਾਲਾਂ ਤੋਂ ਭੰਡਗਿਰੀ ਕੀਤੀ, ਉਹ ਤੋਂ ਲੋਕਾਂ ਦਾ ਮਨ ਅੱਕਿਆ ਹੋਇਆ ਆ। ਤੇ ਜਿਹੜੇ ਸਿਨੇਮਾ ਦੇ ਮੇਕਰ ਆ, ਉਹ ਚਾਹੁੰਦੇ ਕਿ ਪੰਜਾਬੀ ਸਿਨੇਮਾ ਨੂੰ ਥੋੜ੍ਹਾ ਜਿਹਾ ਉੱਚਾ ਚੁੱਕਿਆ ਜਾਵੇ। ਹੁਣ ਤੁਹਾਨੂੰ ਮੈਂ ਇਹ ਦੱਸਦਾ ਵੀ ਨਚਾਰ ਭੰਡ ਕੌਣ ਆ ਤੇ ਕਲਾਕਾਰ ਕੌਣ ਆ। ਇਹ ਜਿਸਨੇ ਫਿਲਮ ਬਣਾਈ ਆ, ਇਹਦਾ ਨਾਂ ਆ ਨਵਨਿਆਤ ਸਿੰਘ। ਮੈਂ ਇਹਨੂੰ ਇੱਕ ਅੱਧੀ ਵਾਰ ਮਿਲਿਆ ਬੰਬੇ। ਤੇ ਇਹਦਾ ਰਾਈਟਰ ਆ ਜੀ ਗੁਰਪ੍ਰੀਤ ਸੇਠੀ। ਇਹ ਜੋ ਨਵਨਿਆਤ ਸਿੰਘ ਆ, ਇਹ ਆ ਜਿਹੜੇ ਉਹ ਸਿਨੇਮਾ ਹੁੰਦਾ ਹੈ ਨਾ ਬੰਬੇ ਦਾ ਕਦਰਾਂ ਕੀਮਤਾਂ ਵਾਲਾ 1995 ਤੋਂ ਪਹਿਲੋਂ, ਇਹ ਉਹ ਖਾਨਦਾਨੀ ਲੋਕ ਆ। ਤੇ ਜਿਹੜਾ ਗੁਰਪ੍ਰੀਤ ਸੇਠੀ ਆ, ਇਹਦਾ ਰਾਈਟਰ ਆ, ਉਹ ਮਤਲਬ ਇੱਕ ਗਿਆਨੀ ਬੰਦਾ ਆ। ਹਾਂਜੀ, ਇਹ ਹੋਇਆ ਸਿਮਰਜੀਤ ਭਾਜੀ ਹੋਏ, ਪੰਕਜ ਬੱਤਰਾ ਹੋਏ, ਅੰਮ੍ਰਿਤਰਾਜ ਚੱਢਾ ਜੀ ਹੋਏ, ਇਹ ਕਲਾਕਾਰ ਲੋਕ ਆ। ਇੱਕ ਫਿਲਮ ਆਈ ਸੀ ਮੇਰੀ ਦਾਦੀ ਮਾਂ ਤਾਜ। ਇਹ ਆ ਕਲਾਕਾਰ ਲੋਕ ਜਿਹੜੇ ਚਾਹੁੰਦੇ ਵੀ ਇਕ ਚੰਗੀ ਫਿਲਮ ਬਣਾਈਏ, ਕਲਾ ਕੀਤੀ ਜਾਵੇ ਤੇ ਲੋਕਾਂ ਨੂੰ ਵਿਖਾਇਆ ਜਾਵੇ, ਉਹ ਜੋ ਸਿਨੇਮੇ ਦੇ ਲੋਕ ਹੁੰਦੇ। ਹੁਣ ਆਪਾਂ ਉਹਨੇ ਨਚਾਰ ਭੰਡਾਂ ਵੱਲ ਆ, ਦਲਜੀਤ ਵਰਗੇ, ਐਡੀ ਘਟੀਆ ਫਿਲਮ ਪਰ ਉਹਨੇ ਨਫ਼ਰਤ ਜਾਤੀ ਫੈਲਾ ਕੇ ਹਿੱਟ ਕਰਾਤੀ ਜਾਂ ਪੈਸੇ ਕਮਾ ਲਏ। ਜਰਨੈਲ ਠੱਗ ਹੋਇਆ ਔਰ ਰਿੰਕੂ ਧਵਨ ਹੋਇਆ, ਚੋਰੀਆਂ ਕਰ ਕਰ ਸਕ੍ਰਿਪਟਾਂ ਲਿਖਣ ਵਾਲਾ, ਜੰਜੋਰ ਠੱਗ ਹੋਇਆ। ਆ ਸਰਬਾਲਾ ਬਣੀ ਸੀ ਤੇ ਘਰ ਘਰ ਜਾ ਜਾ ਕੇ ਉਹ ਪ੍ਰਿੰਸਾ ਸਰਕਸ ਵਾਂਗੂ ਮੈਕ ਫੜ ਕੇ ਘੁੰਮਣ ਡਿਆ ਰਕਸ਼ਿਆਂ ਤੇ। ਤੇ ਵੀਰੋ, ਇਹ ਦੋ ਕੈਟਾਗਰੀਆਂ, ਇੱਕ ਨਚਾਰ ਭੰਡਾਂ ਦੀ ਕੈਟਾਗਰੀ ਆ, ਇੱਕ ਕਲਾਕਾਰਾਂ ਦੀ ਕੈਟਾਗਰੀ ਆ। ਦੇਖੋ, ਨਚਾਰ ਭੰਡ ਜਿਹੜੇ ਆ, ਇਹ ਕਿਸੇ ਵੀ ਹੱਦ ਤੱਕ ਗਿਰ ਸਕਦੇ ਆ। ਇਹ ਆ ਇਹਨਾਂ ਨੇ ਪੈਸਾ ਕਮਾਉਣਾ ਕੰਜਰਾਂ ਨੇ, ਨੱਚ ਕੇ ਜਾਂ ਜੋ ਵੀ ਕਰਕੇ, ਇਹਨਾਂ ਦਾ ਇਹ ਧੰਦਾ ਆ। ਜਿਹੜੇ ਕਲਾਕਾਰ ਆ, ਇਹਨਾਂ ਨੇ ਕ੍ਰੀਏਟੀਵਿਟੀ ਕਰਨੀ ਹੁੰਦੀ ਆ, ਹੈ ਨਾ। ਇਹ ਫਿਲਮਾਂ ਬਣਾਉਣਗੇ, ਲੋਕ ਵੇਖਣਗੇ, ਫੇਰ ਬਣਾਉਣਗੇ, ਨਹੀਂ ਵੇਖਣਗੇ ਤੇ ਇਹ ਫਿਲਮਾਂ ਬਣਾਉਣੀਆਂ ਬੰਦ ਕਰ ਦੇਣਗੇ। ਪਰ ਇਹ ਜਿਹੜੇ ਇਹਨਾਂ ਦੇ ਅਸੂਲ ਆ, ਇਹ ਆਪਣੇ ਅਸੂਲਾਂ ਤੋਂ ਟਸ ਮਸ ਨਹੀਂ ਹੋਣਗੇ। ਸਿਮਰ ਭਾਜੀ ਨੇ ਫਿਲਮ ਬਣਾਈ ਸੀ ਸੂਬੇਦਾਰ ਜੋਗਿੰਦਰ ਸਿੰਘ, ਬੜੀ ਵਧੀਆ ਇੱਕ ਕਲਾਸ ਫਿਲਮ ਸੀ, ਪਰ ਲੋਕਾਂ ਨੇ ਜ਼ਿਆਦਾ ਰਿਸਪਾਂਸ ਨਹੀਂ ਦਿੱਤਾ, ਹੈ ਨਾ। ਇੱਦਾਂ ਹੀ ਦਾਦੀ ਮਾਂ ਫਿਲਮ ਬਣੀ, ਉਹਨੂੰ ਵੀ ਰਿਸਪਾਂਸ ਘੱਟ ਮਿਲਿਆ।
ਇਸੇ ਤਰ੍ਹਾਂ ਹੀ ਇਹ ਜਿਹੜੀ ਫਿਲਮ ਹੈ ਨਾ ਮਾਂ ਜਾਏ, ਇਹ ਜਿਹੜੇ ਤਾਂ ਹੈਗੇ ਅਕਲਮੰਦ ਤੇ ਜੈਂਟਲ ਲੋਕ ਵੀ ਜਿਹੜੇ ਸਿਨੇਮਾ ਨੂੰ ਸਮਝਦੇ ਆ, ਉਹ ਤਾਂ ਕਰ ਰਹੇ ਤਾਰੀਫਾਂ, ਫੋਨ ਲਾ ਲਾ ਕੇ ਬਈ ਇਹ ਫਿਲਮ ਦੇਖੋ। ਤੇ ਜਿਹੜੀ ਆਮ ਜਨਤਾ ਸਾਡੀ, ਉਹ ਚੱਕਰਵਿਊਹ 'ਚ ਪਈ ਹੋਈ ਨਚਾਰਾਂ ਭੰਡਾਂ ਦੇ, ਵੀ ਨਚਾਰ ਭੰਡ ਕਿੱਥੇ ਨੱਚਦੇ ਆ, ਕਿੱਥੇ ਖੱਚ ਖਾਨਾ ਕਰਦੇ ਆ, ਇਹਨਾਂ ਦੀ ਹੁਣ ਫਿਲਮ ਵੇਖੋ, ਇਹਨਾਂ ਕੀ ਕੀਤਾ, ਹੈ ਨਾ। ਉਹ ਹੁਣ ਆਪਾਂ ਨੂੰ ਜਿਹੜਾ ਨਚਾਰ ਭੰਡ ਖਾਨਾ, ਉਹਨੂੰ ਹੁਣ ਅਲਵਿਦਾ ਕਹਿਣਾ ਪੈਣਾ ਆ। ਤੇ ਜਿਹੜੇ ਇਹ ਮੇਕਰ ਆ ਨਾ ਇਹੋ ਜਿਹੇ, ਇਹਨਾਂ ਦੀ ਆਪਾਂ ਨੂੰ ਸਪੋਰਟ ਕਰਨੀ ਪੈਣੀ ਆ ਜੇ ਵਾਕਿਆ ਹੀ ਆਪਾਂ ਪੰਜਾਬੀ ਸਿਨੇਮਾ ਨੂੰ ਤਰੱਕੀਆਂ ਵੱਲ ਲੈ ਕੇ ਜਾਣਾ ਚਾਹੁੰਦੇ ਹਾਂ ਤਾਂ। ਇਹਦੇ ਵਿੱਚ ਜੋ ਰਾਈਟਰ ਨੇ ਗੁਰਪ੍ਰੀਤ ਸੇਠੀ, ਉਹ ਬਹੁਤ ਵੱਡੇ ਗਿਆਨੀ ਬੰਦੇ ਨੇ। ਮੇਰੀ ਉਹਨਾਂ ਨਾਲ ਗੱਲਬਾਤ ਹੋਈ 1-1.5 ਘੰਟਾ, ਹੈਂ। ਕਿੱਥੇ ਚੋਰੀਆਂ ਕਰ ਕਰ ਲੋਕਾਂ ਦੀਆਂ ਸਕ੍ਰਿਪਟਾਂ ਤੇ ਸੀਨ ਚੋਰੀ ਕਰ ਕਰ ਲਿਖਣ ਵਾਲੇ ਨਚਾਰ ਭੰਡ ਗੈਂਗ, ਕਿੱਥੇ ਇਹ ਕਲਾਕਾਰ ਜਿਨ੍ਹਾਂ ਨੇ ਦੁਨੀਆ ਦੇ ਸਾਰੇ ਨਾਵਲ ਪੜ੍ਹੇ ਹੋਏ ਆ, ਹੈ ਨਾ। ਤੇ ਵੀਰੋ, ਫਰਕ ਤਾਂ ਹੋਏਗਾ ਨਾ ਚੀਜ਼ 'ਚ। ਇਹ ਬੜੀ ਵਧੀਆ ਫਿਲਮ ਬਣੀ ਆ। ਔਰ ਪੰਜਾਬ ਦਾ ਜੋ ਲੈਵਲ ਕਦਰਾਂ ਕੀਮਤਾਂ ਦਾ ਡਿੱਗਦਾ ਜਾ ਰਿਹਾ, ਤੁਹਾਨੂੰ ਪਤਾ ਹੀ ਆ ਪੰਜਾਬ 'ਚ। ਪਰ ਇਹ ਇੱਕ ਜਿੰਦਾ ਇਨਸਾਨ ਆ ਜਿਹਦੀ ਕਹਾਣੀ ਆ, ਜਿਹਨੇ ਇੱਕ ਕਦਰਾਂ ਕੀਮਤਾਂ ਦਾ ਇਤਿਹਾਸ ਲਿਖਿਆ। ਤੇ ਵੀਰੋ, ਆਪਾਂ ਨੂੰ ਇਹੋ ਜਿਹੀਆਂ ਫਿਲਮਾਂ ਜ਼ਰੂਰ ਦੇਖਣੀਆਂ ਚਾਹੀਦੀਆਂ। ਆਪਣਾ ਤਨ ਮਨ ਆਸਾ ਪਾਸਾ ਜੇ ਵਾਕਿਆ ਹੀ ਆਪਾਂ ਸ਼ੁੱਧ ਰੱਖਣਾ ਚਾਹੁੰਦੇ ਆ, ਕਿਰਦਾਰ ਵਾਲੇ ਬਣਨਾ ਚਾਹੁੰਦੇ ਆ, ਤੇ ਚੰਗੀਆਂ ਫਿਲਮਾਂ ਜ਼ਰੂਰ ਦੇਖੋ, ਇਹਨਾਂ ਨੂੰ ਸਪੋਰਟ ਕਰੋ, ਸ਼ੇਅਰ ਕਰੋ ਤੇ ਨਚਾਰਾਂ ਭੰਡਾਂ ਦਾ ਬਾਈਕਾਟ ਕਰੋ। ਦੇਖੋ, ਆਪਣੀ ਲੜਾਈ ਆ ਨਚਾਰਾਂ ਭੰਡਾਂ ਨਾਲ, ਖੱਚਾਂ ਨਾਲ। ਮੈਂ ਵੀ ਪੰਜਾਬੀ ਸਿਨੇਮੇ ਦਾ ਆਦਮੀ ਆ। ਮੈਂ ਵੀ ਸਵੇਰੇ ਉੱਠ ਕੇ, ਓ ਯਾਰ ਰੁਕ ਜਾ ਇੱਕ ਮਿੰਟ, ਮੈਂ ਵੀ ਸਵੇਰੇ ਉੱਠ ਕੇ 10 ਬੰਦਿਆਂ ਦੀਆਂ ਮਿੰਨਤਾਂ ਕਰਦਾ, 10 ਬੰਦਿਆਂ ਨੂੰ ਮੈਸੇਜ ਕਰਦਾ, ਕੋਈ ਮੇਰੀ ਸਟੋਰੀ ਸੁਣ ਲਓ ਜਾਂ ਕੋਈ ਮੈਨੂੰ ਕੰਮ ਦੇ ਦਿਓ, ਹੈ ਨਾ। ਉਹ ਸਾਰੇ ਜਿਹੜੇ ਲੈਵਲ ਦੇ ਲੋਕ ਆ, ਮੈਂ ਉਹਨਾਂ ਨੂੰ ਹੀ ਹਾਏ ਹੈਲੋ ਕਰਦਾ ਆ। ਮੈਂ ਖੱਚਾਂ ਨੂੰ ਬਿਲਕੁਲ ਵੀ ਹਾਏ ਹੈਲੋ ਨਹੀਂ ਕਰਦਾ, ਹੈ ਨਾ। ਤੇ ਵੀਰੋ ਦੇਖੋ, ਮੈਂ ਛੋਟੇ ਛੋਟੇ ਪ੍ਰੋਜੈਕਟ ਬਣਾਏ ਆ ਤੇ ਮੈਨੂੰ ਵੀ ਸਵੇਰੇ ਬੜੇ ਮੈਸੇਜ ਆਉਂਦੇ ਆ। ਮੈਂ ਹੀ ਸਭ ਨੂੰ ਕੰਮ ਨਹੀਂ ਦੇ ਸਕਦਾ, ਤੇ ਇਹ ਜਿਹੜੇ ਏਡੇ ਵੱਡੇ ਡਾਇਰੈਕਟਰ ਆ, ਇਹਨਾਂ ਨੇ ਤੇ ਫਿਰ ਬਹੁਤ ਲੋਕ ਫੋਲੋ ਕਰਦੇ ਹੋਣਗੇ, ਸਭ ਨੂੰ ਕੰਮ ਕਿੱਥੋਂ ਦੇਣ, ਹੈ ਨਾ। ਬਾਕੀ ਵੀਰੋ, ਜਿਹੜੀ ਵੀ ਚੰਗੀ ਫਿਲਮ ਆਉਂਦੀ, ਉਹਦੀ ਸਪੋਰਟ ਕਰੋ। ਮੈਨੂੰ ਚੌਹਾਂ ਪੰਜਾਂ ਬੰਦਿਆਂ ਦੇ ਫੋਨ ਬਾਹਰੋਂ ਆਏ ਆ ਕਿ ਯਾਰ, ਇੱਕ ਬੜੀ ਵਧੀਆ ਫਿਲਮ ਬਣੀ ਆ, ਦੇਖੋ। ਸਾਡੇ ਇਲਾਕੇ 'ਚ ਪਾਣੀ ਆਇਆ ਹੋਇਆ, ਅਸੀਂ ਕੀ ਵੇਖਣੀ ਆ, ਹੈ ਨਾ। ਪਰ ਸਪੋਰਟ ਕਰਦੇ ਆ ਵਾਕਿਆ ਇੱਕ ਇਹੋ ਜਿਹੀ ਫਿਲਮ। ਯਾਰ, ਇੱਕ ਫਿਲਮ ਆਈ ਸੀ ਹਿੰਦੀ ਸਿਨੇਮਾ 'ਚ, ਦੋਸਤੀ ਬਹੁਤ ਸਾਲ ਪਹਿਲੋਂ 70, 75, 73 ਦੇ ਬੜੀਆਂ ਤਾਰੀਫਾਂ ਹੋਈਆਂ ਸੀ, ਕਿਉਂਕਿ ਹਿੰਦੀ ਸਿਨੇਮਾ ਬੜਾ ਵਿਸ਼ਾਲ ਆ, ਸਾਡਾ ਸਿਨੇਮਾ ਛੋਟਾ ਆ। ਪਰ ਇਹ ਜਿਹੜੇ ਚੰਗੇ ਬੰਦੇ ਫਿਲਮ ਬਣਾ ਕੇ ਮਾਰਕੀਟ 'ਚ ਲੈ ਆਉਂਦੇ ਆ ਤੇ ਲੋਕਾਂ ਵੇਖਣੀ ਆ ਤੇ ਵੇਖ ਕੇ ਅੱਗੇ ਦੱਸਣੀ ਹੁੰਦੀ ਆ। ਜਿਹੜਾ ਨਚਾਰ ਭੰਡ ਮਹਿਕਮਾ, ਉਹਨਾਂ ਨੇ ਵੰਨ ਸਵੰਨੀਆਂ ਕਾਰਸਤਾਨੀਆਂ ਤੇ ਉੱਚੀਆਂ ਨੀਵੀਆਂ ਹਰਕਤਾਂ ਕਰਨੀਆਂ ਹੁੰਦੀਆਂ ਆਪਣੀ ਫਿਲਮ ਚਲਾਉਣ ਵਾਸਤੇ। ਇਹ ਲੋਕ ਜਿੰਨੇ ਵੀ ਆ, ਜਿੰਨੇ ਵੀ ਜਾਗਦੀ ਜ਼ਮੀਰ ਵਾਲੇ ਲੋਕ ਆ, ਇਹਨਾਂ ਨੇ ਉਹ ਨਚਾਰ ਭੰਡਗਿਰੀ ਨਹੀਂ ਕਰਨੀ ਹੁੰਦੀ, ਲੋਕਾਂ ਦੇ ਘਰਾਂ 'ਚ ਜਾ ਕੇ ਟਪੂਸੀਆਂ ਨਹੀਂ ਮਾਰਨੀਆਂ ਹੁੰਦੀਆਂ। ਤੇ ਆਪਾਂ ਨੂੰ ਖਿਆਲ ਰੱਖਣਾ ਪੈਣਾ ਇਹੋ ਜਿਹੇ ਲੋਕਾਂ ਦਾ, ਇਹਨਾਂ ਦੀਆਂ ਕਦਰਾਂ ਕੀਮਤਾਂ ਦਾ। ਤੇ ਵੀਰੋ, ਹੁਣ ਵਕਤ ਆ ਚੁੱਕਾ ਆ ਪੰਜਾਬੀ ਸਿਨੇਮੇ 'ਚ ਨਚਾਰ ਭੰਡ ਆਊਟ ਕੀਤੇ ਜਾਣ, ਠੱਗ ਚੋਰ ਸਾਰੇ ਆਊਟ ਕੀਤੇ ਜਾਣ। ਤੇ ਇਹੋ ਜਿਹੇ ਚੰਗੇ ਮੇਕਰ ਜਿਹੜੇ ਆ, ਚੰਗੇ ਮੇਕਰ ਮੈਂ ਹਮੇਸ਼ਾ ਹੀ ਕਹਿੰਦਾ, ਸਿਮਰਜੀਤ ਭਾਜੀ ਇੱਜ਼ਤਦਾਰ ਇਨਸਾਨ, ਅੰਮ੍ਰਿਤ ਰਾਜ ਚੱਢਾ ਜੀ, ਨਵਨਿਆਜ਼ ਸਿੰਘ ਜੀ, ਅਨੁਰਾਗ ਸਿੰਘ ਜੀ, ਪੰਕਜ ਬਤਰਾ ਸਾਹਿਬ, ਹੋਰ ਵੀ ਹੈ, ਤਾਜ ਇੱਕ ਨਵਾਂ ਡਾਇਰੈਕਟਰ ਹੈ, ਬੜਾ ਵਧੀਆ ਬੰਦਾ ਆ, ਟੈਲੈਂਟਡ ਬੰਦਾ ਆ, ਕ੍ਰੀਏਟਿਵ ਬੰਦਾ ਆ, ਹੈ ਨਾ? ਇਹਨਾਂ ਲੋਕਾਂ ਨੂੰ ਆਪਾਂ ਅੱਗੇ ਲਿਆਈਏ। ਤੇ ਜਿਹੜਾ ਨਚਾਰ ਭੰਡ ਮਹਿਕਮਾ, ਤੁਹਾਨੂੰ ਦੱਸਿਆ ਪਹਿਲੋਂ ਨਾਂ, ਵਾਰ-ਵਾਰ ਇਹਨਾਂ ਚਵਲਾਂ ਦੇ ਨਾਂ ਕੀ ਲੈਣੇ ਆ, ਇਹਨਾਂ ਦਾ ਬਾਈਕਾਟ ਕਰੀਏ, ਪੈਕਅਪ ਕਰੀਏ। ਇਹ ਲੋਕਾਂ ਦੇ ਘਰਾਂ ਤੱਕ ਨੱਚ ਕੇ ਚਲੇ ਜਾਂਦੇ ਆ। ਦਲਜੀਤ ਨੇ ਇੰਨੀ ਨਫ਼ਰਤ ਫੈਲਾਈ ਉਹ ਫਿਲਮ ਹਿੱਟ ਕਰਾਉਣ 'ਚ, ਐਡੀ ਘਟੀਆ ਫਿਲਮ ਸੀ, ਜਿਹੜੇ ਵੀ ਬੰਦੇ ਵੇਖ ਕੇ ਉਹੀ ਗਾਲਾਂ ਕੱਢਦੇ ਆ। ਪਰ ਉਹਨੇ ਨਫ਼ਰਤ ਫੈਲਾ ਕੇ ਪਾਕਿਸਤਾਨ, ਪੰਜਾਬ, ਸਿੱਖ, ਹਿੰਦੂ, ਹਿੰਦੁਸਤਾਨ, ਉਹ ਵਾਲੀ ਗੇਮ ਕਰਕੇ ਉਹਨੇ ਨਫ਼ਰਤ ਫੈਲਾ ਕੇ ਪੈਸੇ ਕਮਾ ਲਏ। ਪਰ ਇਹ ਚੀਜ਼ਾਂ ਹੁਣ ਬਹੁਤ ਟਾਈਮ ਤੱਕ ਨਹੀਂ ਚੱਲਦੀਆਂ। ਲੋਕਾਂ ਨੂੰ ਅਕਲ ਆਉਂਦੀ ਆ, ਆਮ ਜਨਤਾ ਭੋਲੀ ਹੁੰਦੀ, ਪਰ ਲੋਕਾਂ ਨੂੰ ਹੌਲੀ ਹੌਲੀ ਅਕਲ ਆਉਂਦੀ ਆ। ਤੋ ਵੀਰੋ, ਸਪੋਰਟ ਕਰਨੀ ਇਹੋ ਜਿਹੀਆਂ ਫਿਲਮਾਂ ਦੀ, ਸਪੋਰਟ ਕਰੋ। ਮੈਨੂੰ ਚਾਰ ਪੰਜ ਜਗ੍ਹਾ ਤੋਂ ਕਾਲ ਆਏ, ਬੰਦਿਆਂ ਬੜੀ ਤਾਰੀਫ ਕੀਤੀ, ਕਹਿੰਦੇ ਯਾਰ ਕੁਝ ਨਵਾਂ ਵੇਖਣ ਨੂੰ ਮਿਲਿਆ। ਤੇ ਕਰੋ ਸਪੋਰਟ ਵੀਰੋ, ਇਹੋ ਜਿਹੀਆਂ ਫਿਲਮਾਂ ਦੀ, ਇਹੋ ਜਿਹੇ ਮੇਕਰਾਂ ਦੀ ਸਪੋਰਟ ਕਰੋ, ਕਿਉਂਕਿ ਇਹ ਮੇਕਰ ਜਿਹੜੇ ਇਸ ਲੈਵਲ ਦੇ ਮੇਕਰ ਆ, ਇਹੋ ਜਿਹੇ ਮੇਕਰ ਆ, ਜਿੰਨੇ ਵੀ ਜੈਨੂਅਨ ਮੇਕਰ ਆ, ਜੈਂਟਲ ਮੇਕਰ ਆ, ਇਹ ਲੋਕਾਂ ਦੇ ਘਰਾਂ 'ਚ ਨੱਚਣਗੇ ਨਹੀਂ ਆ ਕੇ। ਇਹ ਫਿਲਮ ਬਣਾਉਣਗੇ, ਫਿਰ ਫਿਲਮ ਬਣਾਉਣਗੇ। ਜੇ ਤੁਸੀਂ ਸਪੋਰਟ ਨਹੀਂ ਕਰੋਗੇ ਤੇ ਫਿਲਮਾਂ ਬਣਾਉਣੀਆਂ ਛੱਡ ਦੇਣਗੇ, ਕੋਈ ਰੈਸਟੋਰੈਂਟ ਖੋਲ੍ਹ ਲੈਣਗੇ, ਹੈ ਨਾ? ਜਾਂ ਇਹ ਖਾਨਦਾਨੀ ਬੰਦੇ, ਇਹਨਾਂ ਦੇ ਪਿਓ ਦਾਦੇ ਦੀ ਬਥੇਰੀ ਪ੍ਰਾਪਰਟੀ ਆ, ਇਹਨਾਂ ਨੇ ਨਚਾਰ ਭੰਡਗਿਰੀ ਨਹੀਂ ਕਰਨੀ। ਇਹ ਕਲਾਕਾਰ ਲੋਕ ਆ, ਇਹਨਾਂ ਨੇ ਅਸਲੀ ਸਿਨੇਮਾ ਦੇਣਾ ਆਪਾਂ ਨੂੰ, ਤੇ ਆਪਾਂ ਉਸ ਸਿਨੇਮੇ ਦੀ ਸਪੋਰਟ ਕਰਨੀ ਆ। ਤੇ ਇਸ ਫਿਲਮ ਦੀ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਤਾਂ ਕਿ ਇਹੋ ਜਿਹੀਆਂ ਫਿਲਮਾਂ ਆ ਸਕਣ। ਸਾਡੇ ਪੰਜਾਬ ਦਾ ਜਿਹੜਾ ਲੈਵਲ ਆ ਯਾਰ, ਇਹ ਉਸ ਲੈਵਲ ਦੀਆਂ ਫਿਲਮਾਂ ਆ। ਪਰ ਅਸੀਂ ਲੋਕ ਆਪਣਾ ਲੈਵਲ ਡਾਊਨ ਕਰਕੇ ਉਹ ਨਚਾਰ ਭੰਡਗਿਰੀ 'ਚ ਪੈ ਚੁੱਕੇ, ਉਸ ਤੋਂ ਨਿਕਲੋ ਤੇ ਆਪਣੇ ਅਸਲੀ ਲੈਵਲ ਵੱਲ ਆਓ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਸਪੋਰਟ ਕਰੋ। ਧੰਨਵਾਦ ਵੀਰੋ, ਧੰਨਵਾਦ।